ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਤੁਸੀਂ ਸਾਰੇ ਜਾਣੇ? ਤੇ welcome ਆ ਜੀ ਤੁਹਾਡਾ ਸਾਡੇ YouTube channel ਦੇ ਉੱਤੇ, NannuMannu Vlogs ਦੇ ਉੱਪਰ। ਤੇ ਬਾਕੀ ਹੈਗੀ ਹੈ ਜੀ ਗੱਲ ਇਹ ਕਿ ਆਪਾਂ ਜਿਹੜਾ ਵਲੌਗ ਪਾਉਣਾ ਆ ਅੱਜ, ਤੇ ਉਹ ਹੈਗਾ ਆ ਆਫਟਰ ਮੈਰਿਜ ਵਲੌਗ। ਥੋੜ੍ਹੇ ਜਿਹੇ ਲੇਟ ਪੈ ਰਹੇ ਨੇ। ਉਹ ਤੁਹਾਨੂੰ ਰੀਜ਼ਨ ਮੈਂ ਪਹਿਲੇ ਵਲੌਗ 'ਚ ਵੀ ਦੱਸਿਆ ਸੀ ਕਿ ਫੋਨ ਚੇਂਜ ਕੀਤਾ ਸੀ, ਉਹਦੇ ਕਰਕੇ ਥੋੜ੍ਹਾ ਜਿਹਾ ਹੋ ਗਿਆ। ਤੇ ਵਲੌਗ ਵਧੀਆ ਲੱਗੂ ਤੁਹਾਨੂੰ। ਤੇ ਬਾਕੀ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਦਬਾਇਓ ਤਾਂ ਕਿ ਤੁਹਾਨੂੰ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਮਿਲਦਾ ਰਹੇ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੂਗੀ ਤਾਂ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਵੀਡੀਓ ਦੇ ਵਿੱਚ ਬਹੁਤ ਮਜ਼ਾ ਆਉਣ ਵਾਲਾ।
ਗੇੜੇ ਮਾਰਦੀ। ਅੱਗੇ ਭਾਵੇਂ ਕਣਕ ਚ ਡਿੱਗ ਜਾ। ਨੰਨੂ, ਹੈਲੋ, ਆ ਜਾ ਇੱਧਰ, ਆ ਇੱਧਰ ਨੂੰ, ਇੱਧਰ। ਚਲੋ ਗਿਣੋ।
ਕਿੰਨੇ ਹੋ ਗਏ ਸੀ? 19।
ਮੈਨੂੰ ਨਹੀਂ ਪਤਾ।
20, 21, 22, 23, 24।
ਇੱਧਰ ਵੇ, ਗੱਲ ਸੁਣ, ਇੱਧਰ ਵੇ, ਇੱਧਰ ਵੇ।
25।
ਚਲੋ ਮੱਥਾ ਟੇਕੋ। ਸ਼ਿਵ ਜੀ ਮਹਾਰਾਜ ਤੇ ਪਾਰਵਤੀ ਮਹਾਰਾਜ ਡਬਲ ਸਰੂਪ। ਅੱਛਾ, ਨਹੀਂ, ਅੱਛਾ, ਹੁਣ ਦੁਬਾਰਾ ਗਿਣੇ ਸੀ ਤੇ ਕਿੰਨੇ ਹੋਏ ਸੀਗੇ?
ਪਹਿਲਾਂ ਉੱਧਰ ਨੂੰ 41, ਹਾਂ। ਫਿਰ ਇੱਧਰ ਨੂੰ ਫਿਰ 42।
42 ਹੋ ਗਏ। ਚੱਲ ਹੁਣ ਇੱਥੋਂ ਦੁਬਾਰਾ ਗਿਣ ਲੈ ਫੇਰ। ਅਜੇ ਅੱਧੇ ਪਏ ਆ ਉੱਧਰ ਸਾਰੇ।
ਤਿੰਨ, ਚਾਰ, ਪੰਜ, ਛੇ।
ਚੱਲ ਇੱਧਰ ਨੂੰ ਵੇ, ਇੱਧਰ ਨੂੰ ਵੇ ਪਹਿਲੇ।
ਛੇ ਹੋ ਗਏ।
<laughs>
7, 8, 9, 10, 11, 12, 13, 14, 15, 16।
ਗਿਣਦੀ ਰਹਿ। ਅਜੇ ਤੇ ਸਾਰਾ ਉੱਧਰ ਪਿਆ।
22, 23, 24।
ਚਲੋ, ਚਲੋ, ਕਿੱਥੇ ਸੀਗੀ?
ਇੱਥੇ ਕਿੱਥੇ ਚਲ ਗਈ? ਇੱਥੋਂ ਤੇ ਤੂੰ ਮੱਥਾ ਟੇਕਣ ਲੱਗੀ ਆ।
ਨਹੀਂ, ਨਹੀਂ, ਇੱਥੋਂ।
ਇੱਥੋਂ ਕਿ ਇੱਥੋਂ ਮੱਥਾ ਟੇਕਣ ਲੱਗੀ ਤੂੰ? ਜਾਣ ਦੇ। ਨਹੀਂ, ਭੁੱਲ ਗਈ ਤੂੰ, ਭੁੱਲ ਗਈ ਆ, ਭੁੱਲ ਗਈ ਆ, ਮੰਨ ਲਾ ਗੱਲ ਨੂੰ, ਭੁੱਲ ਗਈ ਆ। ਅੱਛਾ, ਇੱਥੇ ਕਿੰਨੇ ਹੋਏ ਆ? ਕਿੰਨੇ ਸ਼ਿਵਲਿੰਗ ਹੋਏ ਇੱਥੇ? 41 ਹੋ ਗਏ। ਦੁਬਾਰਾ ਇੱਥੋਂ ਗਿਣ, ਇੱਥੋਂ ਹੁਣ ਐਨੂੰ ਗਿਣਦੀ ਜਾ ਇੱਕ ਵਾਰ ਫੇਰ। ਨਹੀਂ, ਨਹੀਂ, ਫੇਰ ਗਿਣ। ਅਜੇ ਤੇ ਤੂੰ ਅੱਧ ਵੀ ਨਹੀਂ ਗਿਣਿਆ, ਇਹ ਤੇ ਸਾਰੇ ਬੰਨੇ ਪਏ ਆ।
11, 12।
ਇੱਕ ਮਿੰਟ, ਓਏ, ਕਿੰਨੇ ਹੋਏ ਸੀ?
30, 32, 33, 34, 35, 36, 37, 38, 39, 40, 41। ਹੁਣ 41 ਆ।
ਉਦੋਂ ਕਿੰਨੇ ਹੋਏ ਸੀ?
ਉਧਰ ਜਾਂਦੇ 42 ਹੋ ਗਏ ਸੀ।
ਮੰਨ ਗਈ ਆ? ਹੁਣ ਸਾਰੇ ਗਿਣਨੇ ਅਜੇ? ਅਜੇ ਬਾਕੀ ਨਹੀਂ, ਬਾਕੀ ਗਿਣਨੇ ਅਜੇ?
ਇੱਥੋਂ ਤਾਂ ਗਿਣਨੀ ਹੁਣ।
ਅਜੇ ਆਹ ਤੇ ਪੂਰੇ ਕਰ ਪਹਿਲਾਂ, ਤੈਨੂੰ ਤਾਂ ਅੱਧੇ ਕਰਨ ਲਾਇਆ, ਪੂਰੇ ਤੇ ਗਿਣਾਉਣ ਨਹੀਂ ਡਿਆ ਤੇਰੇ ਕੋਲ ਮੈਂ।
ਯਾਰ ਖੜ ਜਾਓ, ਮੈਂ ਦੁਬਾਰਾ ਕਰਨੀ।
ਲੈ।
42 ਹੋਏ ਹੁਣ। ਨਹੀਂ, 41।
ਹੁਣ 41 ਹੋਏ। ਅੱਛਾ, ਫੇਰ ਗਿਣ ਹੁਣ। ਜੈ ਭੋਲੇਨਾਥ, ਕਰੋ ਕਿਰਪਾ।
9, 10, 11। 11 ਬਾਬਾ ਜੀ ਪੂਰੇ ਕਰ ਦਿਓ ਹੁਣ। 11।
ਅੱਛਾ।
12।
ਅਜੇ ਤੇ ਅੱਧ 'ਚ ਹੀ ਤੁਰੀ ਫਿਰਦੀ ਆ ਯਾਰ, ਉਧਰ ਤੇ ਜਾਣਾ ਆਪਾਂ ਅਜੇ। ਇਹ ਸਾਰੇ ਮੰਦਿਰ ਦੇ ਇਰਦ ਗਿਰਦ ਵਾ। ਤੇਰੇ ਕੋਲ ਤਾਂ 10 ਨਹੀਂ ਪੂਰੇ ਹੁੰਦੇ।
35, 36, 37, 38, 39, 40, 41, ਇਹ ਕੀ ਹੋ ਜਾਂਦਾ?
ਚੱਲ, ਚੱਲ।
ਹਾਂਜੀ ਗਾਇਜ਼, ਤੇ ਕਿੱਦਾਂ ਲੱਗਿਆ ਜੀ ਵਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਸਾਰੇ ਜਾਣੇ। ਤੇ ਕਮੈਂਟ ਕਰਕੇ ਇਹ ਵੀ ਦੱਸਿਓ ਕਿ ਇਹ ਕਿਹੜੀ ਜਗ੍ਹਾ ਆ, ਜਿਨ੍ਹਾਂ ਨੂੰ ਵੀ ਪਤਾ ਹੈਗੀ ਆ ਵੀ ਅਸੀਂ ਕਿਹੜੀ ਜਗ੍ਹਾ ਤੇ ਗਏ ਆ। ਤੇ ਬਾਕੀ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਮਿਲਦੇ ਹਾਂ ਜੀ ਇੱਕ ਬਹੁਤ ਹੀ ਵਧੀਆ ਜਿਹੇ ਪਿਆਰੇ ਵਲੌਗ ਦੇ ਨਾਲ ਅੱਗੇ ਜੀ। Bye bye.